S M Z News ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਚਰਨਜੀਤ ਸਿੰਘ ਚੰਨ। ਦਰਸ਼ਕੋ, ਅੱਜ ਅ, ਪੁਲਿਸ ਲਾਈਨ ਵਿਖੇ ਮਾਨਯੋਗ ਐਸਐਸਪੀ ਚਰਨਜੀਤ ਸਿੰਘ ਸੋਹਲ ਦੁਆਰਾ ਅ, ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਚਾਰ ਜੋ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਦੋਸ਼ੀ ਅ, ਕਾਬੂ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਇੱਕ ਦੋਸ਼ੀ ਤੇ ਤਿੰਨ ਪਰਚੇ ਤੇ ਇੱਕ ਦੋਸ਼ੀ ਤੇ ਉੱਨੀ ਪਰਚੇ ਦਰਜ ਹਨ ਤੇ ਹੋਰ ਵੀ ਇਹਨਾਂ ਦੇ ਕੋਲੋਂ ਅ, ਕਾਫੀ ਕੁਝ ਬਰਾਮਦ ਹੋਇਆ ਹੈ। ਅਸਲਾ ਐਕਟ ਦੇ ਪਰਚੇ, ਲੁੱਟਾਂ ਖੋਹਾਂ ਦੇ ਤੇ ਹੋਰ ਕਈ ਤਰ੍ਹਾਂ ਦੇ ਇਹਨਾਂ ਤੇ ਮੁਕੱਦਮੇ ਦਰਜ ਆ। ਆਪਾਂ ਗੱਲ ਕਰਾਂਗੇ ਕਿ ਕੀ ਹੈ ਸਾਰਾ ਮਾਮਲਾ। ਕੈਮਰਾਮੈਨ ਪ੍ਰਦੀਪ ਦੇ ਨਾਲ ਪੱਤਰਕਾਰ ਚਰਨਜੀਤ ਸਿੰਘ ਚੰਨ।
ਵਾਲਾ ਗਰੋਹ ਹੈ, ਇਹਨੂੰ ਕਾਬੂ ਕਰਨ ਦੇ ਵਾਸਤੇ ਸਾਨੂੰ ਥੋੜ੍ਹੀ ਜਿਹੀ ਮੁਸ਼ੱਕਤ ਕਰਨੀ ਪਈ। ਸਾਡੇ ਕੋਲ ਇਨਫੋਰਮੇਸ਼ਨ ਸੀ ਸਾਡੇ ਸੋਰਸ ਵੱਲੋਂ ਕਿ ਇਹ ਦੋ ਬੰਦੇ ਜਿਹੜੇ ਵਿਅਕਤੀ ਨੇ, ਰਾਏਪੁਰ ਦਾ ਏਰੀਆ ਹੈ ਜਿੱਥੇ ਇਹ ਹੈਗੇ ਨੇ, ਤੇ ਸਾਡੇ ਸੋਰਸ ਜਿਹੜਾ ਹੈ ਉਹ ਵੀ ਐਕਟਿਵ ਸੀ। ਸਾਡੀ ਜਿਹੜੀ ਮੁਖਬਰੀ ਦੇ ਆਧਾਰ ਤੇ ਜਿਹੜਾ ਹੈ ਅਸੀਂ ਇਹਨਾਂ ਨੂੰ ਕਾਬੂ ਕੀਤਾ। ਪਹਿਲਾਂ ਦੋ ਵਿਅਕਤੀਆਂ ਦੇ ਅਸੀਂ ਮੌਕੇ ਤੇ, ਫਿਰ ਚਾਰ ਵਿਅਕਤੀ ਕਾਬੂ ਕੀਤੇ ਹੈ। ਇਹਨਾਂ ਤੋਂ ਇੱਕ ਜਿਹੜਾ ਹੈਗਾ ਦੇਸੀ ਪਿਸਤੌਲ ਬੱਤੀ ਬੋਰ, ਦੂਜਾ ਪਿਸਟਲ ਜਿਹੜਾ ਹੈ ਪੱਚੀ ਬੋਰ ਉਹ ਹੋਇਆ, ਨਾਲ ਕੁਝ ਲਾਈਵ ਕਾਰਟ੍ਰਿਜਸ ਜਿਹੜੇ ਹੈ ਉਹ ਵੀ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਇਹਨਾਂ ਕੋਲੇ ਇੱਕ ਬਰਛਾ, ਇੱਕ ਦਾਤਰ, ਇੱਦਾਂ ਦੇ ਹਥਿਆਰ ਵੀ ਸੀ। ਬੇਸਿਕਲੀ ਇਹ ਉੱਥੇ ਪਲੈਨਿੰਗ ਕਰ ਰਹੇ ਸੀ ਆਪਣਾ ਅਗਲਾ ਕੁਝ ਲੁੱਟ ਖਸੁੱਟ ਦੀ। ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਵਿਅਕਤੀ ਨੇ, ਉਹ ਇੱਕ ਜਿਹੜੀ ਪਿਛਲੀ ਵਾਰਦਾਤ ਹੈ ਜਿਹਦੇ ਵਿੱਚ ਇੱਕ ਪਿਸਟਲ ਜਿਹੜਾ ਹੈ ਖੋਹਿਆ ਗਿਆ ਸੀ, ਉਹਦੇ ਵਿੱਚ ਸ਼ਾਮਲ ਸਨ, ਤੇ ਇੱਕ ਰਿਕਵਰੀ ਸਾਡੀ ਉੱਥੇ ਹੋ ਗਈ ਆ, ਉਹ ਸਾਡਾ ਕੇਸ ਟਰੇਸ ਹੋ ਗਿਆ। ਇਸ ਤੋਂ ਇਲਾਵਾ ਜਿਹੜਾ ਅਸੀਂ ਇਹਨਾਂ ਨੂੰ ਦੇਖੀਏ, ਇਹਨਾਂ ਵਿੱਚ ਇਹ ਦੋਸ਼ੀ ਜਿਹੜੇ ਨੇ ਇਹ ਬੜੇ ਸ਼ਾਤਰ ਦੇ ਬਦਮਾਸ਼ ਕਿਸਮ ਦੇ ਵਿਅਕਤੀ ਹੈ। ਇੱਕ ਅਮਰਜੀਤ ਦੋਸ਼ੀ ਜਿਹੜਾ ਹੈ ਉਹਦੇ ਖਿਲਾਫ ਉੱਨੀ ਪਰਚੇ ਨੇ, ਜਿਹੜਾ ਸਾਈਂ ਦਾਸ ਹੈ ਉਹਦੇ ਖਿਲਾਫ ਚਾਰ ਪਰਚੇ ਨੇ, ਜਿਹੜਾ ਸੰਜੇ ਹੈ ਉਹਦੇ ਖਿਲਾਫ ਇੱਕ ਪਰਚਾ ਹੈ। ਬੇਸਿਕਲੀ ਇਹ ਸਾਰੇ ਅਪਰਾਧੀ ਕਿਸਮ ਦੇ ਵਿਅਕਤੀ ਨੇ, ਨੋਟੋਰੀਅਸ ਇਹ ਗੈਂਗ ਹੈ, ਤੇ ਇਹਦੀ ਜਿਹੜੀ ਸਾਨੂੰ ਇਹਨਾਂ ਨੂੰ ਫੜ ਕੇ ਜੋ ਸਾਨੂੰ ਸਫਲਤਾ ਮਿਲੀ, ਅਸੀਂ ਇਹ ਇਹਨੂੰ ਰੈਪਲੀਕੇਟ ਕਰਾਂਗੇ। ਹੋਰ ਪੁੱਛਗਿੱਛ ਜੋ ਆਉਂਦੇ ਨੇ ਵਿਅਕਤੀ, ਅਸੀਂ ਅੱਗੇ ਫਰਦਰ ਕਾਰਵਾਈ ਕਰਾਂਗੇ।
ਸਰ, ਇਹਨਾਂ ਦੇ ਗੈਂਗ ਦੇ ਹੋਰ ਵੀ ਹੈਗੇ ਮੈਂਬਰ?
ਹਾਂ, ਸ਼ੋਰ ਹੈਗੇ ਆ ਜੀ, ਅਸੀਂ ਉਹਨਾਂ ਦੀ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਇੰਨੇ ਇੰਨੇ ਪਰਚੇ ਨੇ, ਉਹਨਾਂ ਦੇ ਵਿੱਚ ਹੋਰ ਬੰਦੇ ਵੀ ਨਾਮਜ਼ਦ ਹੋਏ ਨੇ, ਅਸੀਂ ਉਹਨਾਂ ਨੂੰ ਵੀ ਪੁੱਛਗਿੱਛ ਕਰਾਂਗੇ।